S D M Samrala ਦਾ ਚਹੇਤਾ ਲੱਕੀ ਆਖਰ ਹੈ ਕੌਣ? ਅਸੀਂ ਕਰਾਂਗੇ ਖੁਲਾਸਾ। S D M ਦਫ਼ਤਰ ਦੇ ਵਿੱਚ S D M ਸਾਹਿਬ ਇੰਨੇ ਲੱਕੀ ਤੇ ਕਿਉਂ ਹਨ ਮਿਹਰਬਾਨ? ਤੁਸੀਂ ਬੜੇ ਚਰਚਾ ਨਾ ਨਾ ਤੁਸੀਂ ਬੜੇ ਚਰਚਾ ਚੋ, ਤੁਹਾਡਾ ਕੀ ਇੱਥੇ ਪੋਸਟ ਹੈ?
ਸਾਹਿਬ ਬੁਲਾ ਰਹੇ ਜੀ।
ਸਾਹਿਬ ਕੋਲ ਜਾਂਦੇ ਆ, ਤੁਹਾਡੀ ਇੱਥੇ ਪੋਸਟ ਕੀ ਹੈ? ਇੱਕ ਇੱਕ ਕਰਕੇ ਅਸੀਂ ਦੱਸਾਂਗੇ ਲੱਕੀ ਦੇ ਕਾਰਨਾਮੇ। ਆ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਖਰ ਲੱਕੀ ਹੈ ਕੌਣ। ਨਗਰ ਕੌਂਸਲ ਸਮਰਾਲਾ ਦਾ ਠੇਕੇਦਾਰੀ ਪ੍ਰਣਾਲੀ ਦੇ ਨਾਲ ਭਰਤੀ ਕੀਤਾ ਹੋਇਆ ਕੱਚਾ ਮੁਲਾਜ਼ਮ ਹੈ ਲੱਕੀ, ਜਿਹੜਾ ਐਸਡੀਐਮ ਦਫ਼ਤਰ ਦੇ ਵਿੱਚ ਕਰਦਾ ਹੈ।
ਮੈਂ ਡਾਟਾ ਐਂਟਰੀ ਆਪਰੇਟਰ ਹਾਂ ਜੀ।
ਡਾਟਾ ਐਂਟਰੀ ਕਿਹੜੇ ਡਿਪਾਰਟਮੈਂਟ ਵੱਲੋਂ?
ਸਰ, ਉਹ ਸਾਹਿਬ ਬੁਲਾਉਂਦੇ ਆ ਉਹਦੇ।
ਚੱਲਦੇ ਆ ਸਾਹਿਬ ਵੱਲੋਂ। ਤੁਹਾਡੇ ਕੋਲ ਕੀ ਪੋਸਟ ਹੈ ਤੁਹਾਡੀ, ਦੱਸੋ।
ਡਾਟਾ ਐਂਟਰੀ ਆਪਰੇਟਰ ਦੀ ਦੱਸਤਾ ਜੀ।
ਅੱਛਾ, ਐਸਡੀਐਮ ਕਲਰਕ ਅਤੇ ਡਾਟਾ ਆਪਰੇਟਰ ਦੀਆਂ ਆਈਡੀਆਂ ਸ਼ਰੇਆਮ ਕਿਸ ਹੱਕ ਦੇ ਨਾਲ ਚਲਾਉਂਦਾ ਹੈ ਲੱਕੀ? ਤੁਹਾਨੂੰ ਉਸਦੇ ਇੱਕ ਇੱਕ ਕਾਰਨਾਮੇ ਦਾ ਪਰਦਾ ਫਾਸ਼ ਕਰਾਂਗੇ। ਸਭ ਤੋਂ ਪਹਿਲਾਂ ਪਰਦਾ ਫਾਸ਼ ਕਰਦੇ ਹਾਂ। ਸਾਡੇ ਹੱਥ ਦੇ ਵਿੱਚ ਜਿਹੜੇ ਤੁਸੀਂ ਡਾਕੂਮੈਂਟ ਦੇਖ ਰਹੇ ਹੋ, ਇਹ ਡਾਕੂਮੈਂਟ ਇੱਕ ਉੱਨੀ ਸੌ ਇਕਾਨਵੇਂ ਮਾਡਲ ਮਰਸੀਡੀਜ਼ ਕਾਰ ਹੈ, ਜਿਹਨੂੰ ਲੱਕੀ ਨੇ ਹੁਸ਼ਿਆਰੀ ਦੇ ਨਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਇੰਡੀਕਾ ਕਾਰ ਦੇ ਕਾਗਜ਼ ਲਾ ਕੇ ਪਾਸ ਕਰ ਦਿੱਤਾ ਪੰਜ ਸਾਲ ਲਈ, ਜਾਣੀ ਕਿ ਪੰਦਰਾਂ ਸਾਲ ਤੋਂ ਪੰਜ ਸਾਲ ਹੋਰ ਉਹਦੇ ਵਧਾ ਦਿੱਤੇ। ਇਸ ਤੋਂ ਇਲਾਵਾ ਸ਼੍ਰੀ ਮਾਛੀਵਾੜਾ ਸਾਹਿਬ, ਸਮਰਾਲਾ, ਮਲੌਦ ਅਤੇ ਹੋਰ ਆਸੇ-ਪਾਸੇ ਦੇ ਏਜੰਟਾਂ ਦੇ ਨਾਲ ਲੱਕੀ ਦੀ ਕੀ ਹੈ ਸੈਟਿੰਗ, ਤੁਹਾਨੂੰ ਇੱਕ ਇੱਕ ਕਰਕੇ ਦੱਸਾਂਗੇ। ਕਿਹੜੇ ਕੰਮ ਦੇ ਲੱਕੀ ਨੇ ਕਿੰਨੀ ਬੰਨੀ ਹੋਈ ਹੈ ਫੀਸ, ਸਮਰਾਲਾ ਦੇ ਵਿੱਚ ਕਿਉਂ ਹੈ ਲੱਕੀ ਦੀ ਹਾਹਾਕਾਰ, ਇੱਕ ਇੱਕ ਕਰਕੇ ਕਰਾਂਗੇ ਖੁਲਾਸਾ। ਸੀਐਮ ਸਾਹਿਬ ਤੇ ਲੱਕੀ ਦੀ ਮਿਹਰਬਾਨੀ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਐਸਡੀਐਮ ਸਾਹਿਬ ਨੇ ਜਦੋਂ ਪੱਤਰਕਾਰਾਂ ਨੇ ਉਹਨਾਂ ਤੋਂ ਸਵਾਲ ਪੁੱਛੇ ਤਾਂ ਉਹਨਾਂ ਨੇ ਨਾ ਕਲਰਕ ਬੁਲਾਇਆ, ਨਾ ਆਪਣਾ ਰੀਡਰ ਬੁਲਾਇਆ, ਨਾ ਕੋਈ ਹੋਰ ਆਪਣੇ ਦਫ਼ਤਰ ਦਾ ਪੱਕਾ ਮੁਲਾਜ਼ਮ ਬੁਲਾਇਆ। ਲੱਕੀ ਨੂੰ ਕੋਲ ਬਿਠਾ ਕੇ ਆਪਣਾ ਸਰਕਾਰੀ ਕੰਪਿਊਟਰ ਖੁਲਵਾਇਆ। ਹੁਣ ਸਵਾਲ ਇਹ ਬਣਦਾ ਹੈ ਕਿ ਕਿਸ ਅਧਿਕਾਰ ਦੇ ਨਾਲ ਸਰਕਾਰੀ ਡਾਟੇ ਨੂੰ, ਸਰਕਾਰੀ ਕੰਪਿਊਟਰਾਂ ਨੂੰ ਖੋਲਦਾ ਹੈ ਇਹ ਕੱਚਾ ਨਗਰ ਕੌਂਸਲ ਸਮਰਾਲਾ ਦਾ ਮੁਲਾਜ਼ਮ?
ਮੁੱਖ ਮੰਤਰੀ ਸਾਹਿਬ ਕਹਿੰਦੇ ਫਟਾਫਟ ਕੰਮ ਹੋਣਗੇ, ਖੱਜਲ ਖੁਆਰੀ ਨੂੰ ਕਿੰਨਾ ਕੁ ਇੱਥੇ ਕੰਮ ਹੁੰਦਾ ਹੈ?
ਹੁਣ ਬੈਠੇ ਆ ਜੀ, ਦੇਖ ਲਓ ਤੁਹਾਡੇ ਸਾਹਮਣੇ ਮਹੀਨੇ ਦਾ।
ਜਿੰਨੇ ਕੰਮ ਹੁੰਦੇ ਨੇ ਗਲਤ, ਜਿੰਨੇ ਕੰਮ ਹੁੰਦੇ ਨੇ ਜੀ ਗਲਤ ਹੀ ਹੁੰਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਦਿੰਦੇ ਆ ਕਿ ਸਾਡੇ ਦਫ਼ਤਰਾਂ ਦੇ ਵਿੱਚ ਅਸੀਂ ਆਨਲਾਈਨ ਕਰਤਾ, ਕਿਸੇ ਦੀ ਖੱਜਲ ਖੁਆਰੀ ਨਹੀਂ ਹੋਣੀ। ਤੁਸੀਂ ਰਾਏਕੋਟ ਐਸਡੀਐਮ ਆਫਿਸ ਦੇ ਵਿੱਚ ਦੇਖਿਆ ਸੀ ਕਿਵੇਂ ਭ੍ਰਿਸ਼ਟਾਚਾਰ ਦਾ ਅੱਡਾ ਸੀ। ਪੰਜਾਬ ਦਾ ਹਰ ਐਸਡੀਐਮ ਆਫਿਸ ਆ ਜਿਹੜਾ ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ। ਇਹਨਾਂ ਨੇ ਪ੍ਰਾਈਵੇਟ ਕਰਿੰਦੇ ਰੱਖੇ ਹੋਏ ਨੇ ਜਿਹੜੇ ਸ਼ਰੇਆਮ ਲੋਕਾਂ ਦੀ ਲੁੱਟ ਕਰ ਰਹੇ ਨੇ। ਤੇ ਲੱਕੀ ਨਾਮ ਦਾ ਇੱਥੇ ਜਿਹੜਾ ਮੁੰਡਾ ਜਿਹੜਾ ਕਾਰਪੋਰੇਸ਼ਨ ਨੇ ਭੇਜਿਆ ਹੋਇਆ, ਰੇਟ ਤੈਅ ਹੈ, ਪ੍ਰੂਫ ਨੇ ਸਾਰਿਆਂ ਕੋਲ, ਉਹਨੇ ਸਾਰਾ ਇਲਾਕੇ ਨੂੰ ਪਤਾ ਕਿ ਉਹਨੇ ਇੱਥੇ ਸਾਰਾ ਧੰਦਲੀਆਂ ਕਰਦਾ, ਲੋਕਾਂ ਤੋਂ ਪੈਸੇ ਲੈਂਦਾ, ਰਿਸ਼ਵਤਾਂ ਲੈਂਦਾ, ਪਰ ਨਾ ਐਸਡੀਐਮ ਸਾਹਿਬ ਨੂੰ ਪਤਾ, ਨਾ ਸੀਨੀਅਰ ਅਧਿਕਾਰੀਆਂ ਨੂੰ ਪਤਾ, ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਹੀ ਹੋਣਾ ਕੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਦਾਅਵਾ ਕਰਦੇ ਨੇ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਕਾਰਨ ਤੋਂ ਲੋਕਾਂ ਦੇ ਕੰਮ ਹੋਣਗੇ, ਲੋਕਾਂ ਦੀ ਖੱਜਲ ਖੁਆਰੀ ਰੋਕੀ ਜਾਊਗੀ। ਪਰ ਅਸੀਂ ਐਸਡੀਐਮ ਦਫ਼ਤਰ ਸਮਰਾਲਾ ਦੇ ਵਿੱਚ ਹਾਂ। ਦੋ ਤਿੰਨ ਦਿਨ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਿਹੜੇ ਪ੍ਰਧਾਨ ਉਹ ਵੀ ਆਏ ਸੀ, ਕਿਉਂਕਿ ਲੋਕਾਂ ਦੀਆਂ ਉਹਨਾਂ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਸੀ ਕਿ ਐਸਡੀਐਮ ਦਫ਼ਤਰ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ ਤੇ ਲੋਕਾਂ ਦੇ ਕੰਮ ਨਹੀਂ ਹੁੰਦੇ। ਕੁਝ ਲੋਕ ਵੀ ਬੈਠੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਦਰ ਮੁਲਾਜ਼ਮ ਹੈ, ਸਟਾਫ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਹ ਦੇਖ ਸਕਦੇ ਹੋ, ਇਹ ਕੋਰਟ ਰੂਮ ਹੈ, ਇਹਦੇ ਵਿੱਚ ਵੀ ਸਾਰੀਆਂ ਲਾਈਟਾਂ ਚੱਲਦੀਆਂ ਨੇ। ਭਾਵੇਂ punjab sarkar ਕਹਿ ਦਿੰਦੀ ਹੈ ਕਿ ਅਸੀਂ ਬਿਜਲੀ ਬਚਾਉਣੀ ਹੈ, ਕਿਉਂਕਿ ਸਰਕਾਰ ਨੇ ਜਿਹੜਾ ਟਾਈਮਿੰਗ ਚੇਂਜ ਕੀਤਾ ਸੀ, ਤੁਸੀਂ ਦਫ਼ਤਰ ਦੇ ਵਿੱਚ ਕੋਈ ਨਹੀਂ, ਲਾਈਟਾਂ ਸਾਰੀਆਂ ਚੱਲ ਰਹੀਆਂ ਨੇ, ਕੋਈ ਵੀ ਇੱਥੇ ਮੁਲਾਜ਼ਮ ਸਟਾਫ ਨਹੀਂ ਹੈਗਾ। ਇੱਧਰ ਵੀ ਦੇਖ ਲੈਂਦੇ ਆ ਕਿ ਇੱਧਰ ਕੌਣ ਬੈਠਦੇ ਨੇ। ਇੱਧਰ ਬਾਈ ਜੀ ਕੌਣ ਬੈਠਦੇ ਨੇ? ਇੱਧਰ ਕਿਹਨਾਂ ਦਾ ਦਫ਼ਤਰ ਹੈ? ਤੁਹਾਡੀ ਕੀ ਪੋਸਟ ਹੈ ਜੀ? ਸੁਪਰਡੈਂਟ ਸਾਹਿਬ, ਬਾਕੀ ਸਟਾਫ ਕਿੱਥੇ ਬਹਿੰਦਾ?
ਬਾਕੀ ਹੈਗੇ ਸਾਰੇ ਜੀ।
ਤੁਹਾਡਾ ਇੱਥੇ ਕੀ ਕੰਮ ਹੈ ਜੀ?
ਮੇਰਾ ਵਰਕਿੰਗ ਕਰਦੇ ਆ
ਕਿਹੜਾ ਕਿਹੜਾ ਕੋਈ ਅਧਿਕਾਰ ਤਾਂ ਹੁੰਦਾ ਨਾ, ਤੁਸੀਂ ਸੁਪਰਡੈਂਟ ਹੋ, ਕਿਹੜਾ ਕਿਹੜਾ ਅਧਿਕਾਰ ਹੈ ਤੁਹਾਡੇ ਕੋਲ?
ਸਾਰੇ ਜਿਹੜੇ ਦਫ਼ਤਰੀ ਕੰਮ ਹੁੰਦੇ ਆ ਜੀ।
ਬਾਈ ਜੀ ਤੁਹਾਡੀ ਕੀ ਪੋਸਟ ਹੈਗੀ ਹੈ ਜੀ? ਅੱਛਾ, ਤੁਸੀਂ ਪਟਵਾਰੀ ਹੋ ਹਾਈਵੇ ਤੇ, ਨੈਸ਼ਨਲ ਹਾਈਵੇ ਦੇ ਪਟਵਾਰੀ। ਜਿਹੜਾ ਬਾਕੀ ਸਟਾਫ ਇਹਨਾਂ ਦੇ ਕਲਰਕ, ਸਟੈਨੋ, ਉਹ ਕਿੱਧਰ ਬਹਿੰਦੇ ਨੇ ਐਸਡੀਐਮ ਸਾਹਿਬ ਦੇ?
ਦੋ ਨੰਬਰ ਕਮਰੇ ਚ ਹੋਊਗਾ।
ਦੋ ਨੰਬਰ ਚ ਤਾਂ ਖਾਲੀ ਹੈ, ਦੋ ਨੰਬਰ
ਸੁਪਰਡੈਂਟ ਉਧਰ
ਅੰਦਰ ਐਸਡੀਐਮ ਸਾਹਿਬ ਕੋਲ ਖੜੇ ਨੇ ਜੀ, ਜਿਹੜੇ ਦੋ ਨੰਬਰ 'ਚ ਬਹਿੰਦੇ ਆ। ਮੈਡਮ।
ਤੇ ਤੁਸੀਂ ਹੈਗੇ ਹੋ?
ਹਾਂਜੀ, ਮੈਂ ਕਲਰਕ ਹਾਂ ਜੀ।
ਨਹੀਂ ਹੋ ਰਿਹਾ।
ਅੱਛਾ ਜੀ।
ਹਾਂ,
ਨਹੀਂ, ਜਿਹੜੇ ਆਰਸੀਆਂ ਦੇ ਕੰਮ ਕਰਦੇ ਆ ਲੋਕਾਂ ਦੇ, ਉਹ ਸਟਾਫ ਤੁਹਾਡਾ ਕਿੱਧਰ ਬਹਿੰਦਾ?
ਆਰਸੀ ਤਾਂ।
ਆਰਸੀਆਂ ਦਾ ਕੰਮ ਸਾਹਮਣੇ ਕਮਰੇ 'ਚ।
ਨੂੰ ਦੇਖ ਦਿਖਾ ਰਹੇ ਹਾਂ ਐਸਡੀਐਮ ਦਫ਼ਤਰ ਸਮਰਾਲਾ ਦਾ ਹਾਲ। ਤੁਸੀਂ ਰਾਏਕੋਟ ਦੇ ਵਿੱਚ ਵੀ ਦੇਖਿਆ ਹੋਣਾ, ਭ੍ਰਿਸ਼ਟਾਚਾਰ ਦਾ ਬੋਲਬਾਲਾ ਸੀਗਾ। ਬਾਈ ਜੀ ਕੀ ਨਾਮ ਹੈ ਤੁਹਾਡਾ, ਕੀ ਪੋਸਟ ਹੈ ਇੱਥੇ?
ਨਾਮ ਹੈਗਾ ਜੀ ਅੰਸ਼ਿਤ ਟੋਰੀਆ, ਡਾਟਾ ਐਂਟਰੀ ਆਪਰੇਟਰ ਹੈ ਜੀ ਮੈਂ ਐਸਟੀਸੀ ਟਰਾਂਸਪੋਰਟ ਮਹਿਕਮੇ ਵੱਲੋਂ।
ਡਾਟਾ
ਹਾਂਜੀ,
ਤੁਸੀਂ ਡਾਟਾ ਐਂਟਰੀ ਹੋ, ਤੁਹਾਡੇ ਕੋਲ ਕਿਹੜਾ ਕਿਹੜਾ ਕੰਮ ਹੁੰਦਾ?
ਮੇਰੇ ਕੋਲ ਸਰ ਫੋਟੋ ਹੁੰਦੀ ਹੈ ਜੀ ਲਾਇਸੈਂਸ ਦੀ, ਤੇ ਲਾਇਸੈਂਸ ਦੀ ਫੋਟੋ ਕਰਾ ਕੇ ਆਪਣਾ ਉੱਥੇ ਜਿਹੜੇ ਟਰੈਕ ਬਣੇ ਉੱਥੇ ਟੈਸਟ ਦਿੰਦੇ ਨੇ। ਮਤਲਬ ਜਿੰਨੇ ਵੀ ਫੋਟੋਆਂ ਨੇ, ਰੀਨਿਊ, ਡੁਪਲੀਕੇਟ ਲਾਇਸੈਂਸ ਦੇ ਜਿੰਨੇ ਵੀ ਕੰਮ ਨੇ, ਉਹਨਾਂ ਦੀ ਫੋਟੋ ਮੇਰੇ ਕੋਲ ਹੁੰਦੀ ਹੈ। ਵੈਰੀਫਾਈ ਪਹਿਲਾਂ ਕਲਰਕ ਦੀ ਆਈਡੀ 'ਚ ਹੁੰਦੀ ਹੈ।
ਤੇ ਕਿੰਨੀਆਂ ਲੋਕਾਂ ਦੀ, ਕਿੰਨਾ ਸਟਾਫ ਹੈ, ਕਿੰਨੇ ਲੋਕਾਂ ਦੀ ਆਈਡੀ ਹੈ ਇੱਥੇ?
ਸਟਾਫ ਵੱਲੋਂ ਸਰ ਇੱਕ ਤਾਂ ਮੈਂ ਜੀ ਐਸਟੀਸੀ ਵੱਲੋਂ ਆਇਆ ਡਾਟਾ ਐਂਟਰੀ ਆਪਰੇਟਰ, ਮੇਰੀ ਹੁਣੇ ਫਰਵਰੀ 'ਚ ਜੁਆਇਨਿੰਗ ਹੋਈ ਹੈ, ਤੇ ਪਲੱਸ ਇੱਥੇ ਮੈਡਮ ਹੈ ਜਿਹੜੇ ਐਮਐਲਸੀ ਦੇਖਦੇ ਆ, ਉਹ ਪ੍ਰਦੀਪ ਕੌਰ ਨੇ ਜੀ। ਜਿਨ੍ਹਾਂ ਕੋਲ
ਨਹੀਂ, ਜਿਹੜੇ ਜਿਹੜੇ ਗੱਡੀਆਂ ਦੇ ਨੰਬਰ ਮੰਨ ਲਓ ਦਿੱਲੀੋਂ ਹਰਿਆਣੇ ਤੋਂ ਗੱਡੀਆਂ ਟਰਾਂਸਫਰ ਹੋ ਜਾਂਦੀਆਂ ਜਾਂ ਨੰਬਰ ਲਾਉਣੇ ਆ, ਉਹ ਕਿਹਦੇ ਕੋਲ ਹੈ?
ਉਹ ਵੀ ਸਰ ਮੈਡਮ ਹੀ ਦੇਖਦੇ ਨੇ। ਉਹ ਤੋਂ ਬਾਅਦ ਫਿਰ ਐਸਡੀਐਮ ਸਾਹਿਬ ਕੋਲ ਜਾਂਦੇ ਨੇ ਫਾਈਲਾਂ। ਉਹ
ਨਹੀਂ, ਡਾਟਾ ਐਂਟਰੀ ਹੈ ਤੁਸੀਂ, ਤੁਹਾਡੇ ਕੀ ਤੁਹਾਡਾ ਕੰਮ ਕਿਹੜਾ ਕਿਹੜਾ ਹੁੰਦਾ ਤੁਹਾਡੇ ਕੋਲ?
ਸਾਡੇ ਕੋਲ ਕੰਮ ਹੁੰਦਾ ਜੀ ਲਾਇਸੈਂਸ ਦਾ ਓਨਲੀ। ਮੈਨੂੰ ਲਾਇਸੈਂਸ ਦਾ ਦਿੱਤਾ ਹੋਇਆ, ਆਰਸੀ ਦਾ ਮੇਰੇ ਅੰਡਰ ਕੋਈ ਕੰਮ ਨਹੀਂ ਹੈਗਾ। ਮੇਰੇ ਕੋਲ ਸਿਰਫ ਆਰਸੀ ਦੀ ਵੈਰੀਫਿਕੇਸ਼ਨ ਵਾਸਤੇ ਕੋਈ ਕਸਟਮਰ ਜਾਂ ਪਬਲਿਕ ਆਉਂਦੀ ਹੈ, ਉਹਨਾਂ ਨੂੰ ਅਸੀਂ ਦੱਸ ਦਿੰਦੇ ਹਾਂ, ਫਿਰ ਉਹ ਅੱਗੇ ਮੈਡਮ ਗਾਈਡ ਕਰਦੀ ਹੈ ਸਾਰੀ ਚੀਜ਼।
ਤੁਹਾਡੇ ਕੋਲ ਇਕੱਲਾ ਲਾਇਸੈਂਸਾਂ ਦਾ ਹੈਗਾ, ਪਰ ਹੋਣਾ ਕਿਹੜਾ ਕਿਹੜਾ ਕੰਮ ਚਾਹੀਦਾ ਤੁਹਾਡੇ ਕੋਲ? ਡਾਟਾ ਐਂਟਰੀ ਵਾਲੇ ਕੋਲ ਕਿਹੜਾ ਕਿਹੜਾ ਕੰਮ ਹੋਣਾ ਚਾਹੀਦਾ?
ਕੰਮ ਤਾਂ ਸਰ ਡਾਟਾ ਐਂਟਰੀ ਕੋਲ ਲਾਇਸੈਂਸ ਦਾ ਵੀ ਹੋਣਾ ਚਾਹੀਦਾ, ਆਰਸੀ ਦਾ ਵੀ ਹੋਣਾ ਚਾਹੀਦਾ ਕਿ ਉਹ ਅੱਗੇ ਸਾਰਾ ਦੱਸ ਸਕੇ, ਜਿਵੇਂ ਡਾਟਾ ਐਂਟਰੀ ਦਾ, ਤੇ ਬਾਕੀ ਉਹਦੇ ਰਿਲੇਟਡ ਆਪਣੇ ਜਿੰਨੇ ਵੀ ਲਾਇਸੈਂਸ ਹੋ ਗਏ, ਆਰਸੀਆਂ ਹੋ ਗਈਆਂ, ਜਿਵੇਂ ਦਿੱਲੀ ਤੋਂ ਗੱਡੀਆਂ ਟਰਾਂਸਫਰ ਹੁੰਦੀਆਂ, ਉਹ ਸਾਰੀ ਦੀ ਇਨਫੋਰਮੇਸ਼ਨ ਸਾਰੀ ਅਸੀਂ ਦੱਸਦੇ ਹਾਂ, ਪਰ ਫਿਜ਼ੀਕਲੀ ਦੱਸਦੇ ਹਾਂ। ਐਂਟਰੀ ਵਾਸਤੇ ਸਾਡੇ ਕੋਲ ਰਿਕਾਰਡ ਨਹੀਂ ਹੁੰਦਾ ਕੋਈ।
ਉਹ ਇਸ ਟਾਈਮ ਕਿਹਦੇ ਕੋਲ ਹੈ
ਉਹ ਮੈਡਮ ਕੋਲ ਰਿਕਾਰਡ ਹੈ, ਉਹ ਪ੍ਰਦੀਪ ਕੌਰ ਨੇ ਜੀ ਉਰੇ।
ਤੇ ਉਹ ਇਸ ਟਾਈਮ ਕਿੱਥੇ ਬਹਿੰਦੇ ਨੇ?
ਉਹ ਅੱਜ ਮੈਨੂੰ ਲੱਗਦਾ ਸਰ ਉਹ ਛੁੱਟੀ ਤੇ ਨੇ ਕੋਈ ਪ੍ਰੋਬਲਮ ਕਰਕੇ, ਵੈਸੇ ਨਾਲ ਦੇ ਕਮਰੇ 'ਚ ਬੈਠਦੇ ਆ।
ਇਸ ਤੋਂ ਇਲਾਵਾ ਕਿੰਨਾ ਸਟਾਫ ਹੈ ਤੁਹਾਡੇ ਕੋਲ ਇੱਥੇ?
ਮੈਂ ਹੀ ਇਕੱਲਾ ਉਰੇ ਬਸ, ਇੱਕ ਜਿਹੜਾ ਫੋਟੋ ਕਰਦਾ, ਇੱਕ ਲੜਕਾ ਉਹ ਤਜਿੰਦਰ, ਉਹ ਆਪਣਾ ਉਹਦੇ ਡੀਲਿੰਗ ਕਲਰਕ ਹੈ, ਤਹਿਸੀਲਦਾਰ ਦਾ ਕਲਰਕ ਹੈ ਜੀ ਜਿਹੜਾ। ਇਹ ਦੋ ਸੀਟਾਂ ਨਹੀਂ ਹੈ ਸਰ, ਇੱਕ ਅਸੀਂ ਸੀਟ ਉਹਦੇ ਵਾਸਤੇ ਰੱਖੀ ਹੋਈ ਹੈ, ਜਿਵੇਂ ਪਬਲਿਕ ਲਰਨਿੰਗ ਦਾ ਟੈਸਟ ਦਿੰਦੀ ਹੈ ਨਾ, ਤਾਂ ਕੋਈ ਜੇ ਪਬਲਿਕ ਨਹੀਂ ਦੇਣਾ ਚਾਹੁੰਦੀ ਬਾਹਰ ਟੈਸਟ, ਅਸੀਂ ਅੰਦਰ ਬਿਠਾ ਕੇ ਲੈਂਦੇ ਹਾਂ ਕਿ ਅੱਜ ਕੱਲ੍ਹ ਬਾਹਰ ਟੈਸਟ ਦਿੰਦੇ ਨੇ, ਫਿਰ ਸਾਡੇ ਕੋਲ ਅਪਰੂਵਲ 'ਚ ਲਾਇਸੈਂਸ ਪਹੁੰਚ ਜਾਂਦਾ ਉਹਨਾਂ ਦਾ, ਫਿਰ ਉਹ ਕਹਿੰਦੇ ਨੇ ਕਿ ਸਾਡਾ ਅਪਰੂਵਲ ਨਹੀਂ ਹੁੰਦਾ ਜੀ, ਅਸੀਂ ਟੈਸਟ ਪਾਸ ਕਰਕੇ ਆਏ। ਇਸ ਲਈ ਫਿਰ ਅਸੀਂ ਅੰਦਰ ਹੀ ਟੈਸਟ ਲੈਂਦੇ ਹਾਂ ਕਿ ਕਸਟਮਰ ਦਾ ਸਾਹਮਣੇ ਹੋਏ, ਕੋਈ ਵਾਇਲੈਂਸ ਨਾ ਆਏ।
ਇਹ ਸਾਡੇ ਨਾਲ ਇੱਕ ਮੁਲਾਜ਼ਮ ਸੀ, ਭਾਵੇਂ ਦੂਜੇ ਸਟਾਫ ਖਾਲੀ ਹੈ ਕੁਰਸੀਆਂ ਦੇਖੋ ਲਾਈਟ। ਹਾਂ, ਤੁਸੀਂ ਵੀ ਬਾਈ ਸਟਾਫ ਦੇ ਬੰਦੇ ਹੋ? ਅੱਛਾ, ਇਸ ਤੋਂ ਇਲਾਵਾ ਤੁਹਾਡੇ ਸਟਾਫ ਦੇ ਬੰਦੇ ਕਿੱਥੇ ਨੇ ਬਹਿੰਦੇ ਆ? ਦੋ ਨੰਬਰ ਕਮਰਾ ਇੱਧਰ,
ਸਰ ਦੋ ਨੰਬਰ ਕਮਰੇ 'ਚ ਸਾਰੇ ਕਮਰੇ 'ਚ ਸਟਾਫ ਹੀ ਬੈਠੇ।
ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ, ਇਹ ਵੀ ਕਮਰਾ ਖਾਲੀ ਪਿਆ। ਮੁਲਾਜ਼ਮ ਤੁਸੀਂ ਨਹੀਂ? ਤੁਹਾਡਾ ਕੀ ਨਾਮ ਹੈ?
ਲੱਕੀ।
ਲੱਕੀ। ਅੱਛਾ, ਤੁਹਾਡਾ ਇੱਥੇ ਕੀ ਕੰਮ ਹੈ? ਤੁਹਾ ਤੁਸੀਂ ਬੜੇ ਚਰਚਾ, ਨਾ ਨਾ ਤੁਸੀਂ ਬੜੇ ਚਰਚਾ ਚੋਂ, ਤੁਹਾਡਾ ਕੀ ਇੱਥੇ ਪੋਸਟ ਹੈ?
ਸਾਹਿਬ ਬੁਲਾ ਰਹੇ ਜੀ।
ਸਾਹਿਬ ਕੋਲ ਜਾਂਦੇ ਆ, ਤੁਹਾਡੀ ਇੱਥੇ ਪੋਸਟ ਕੀ ਹੈ?
ਮੈਂ ਡਾਟਾ ਐਂਟਰੀ ਆਪਰੇਟਰ ਹਾਂ ਜੀ।
ਡਾਟਾ ਐਂਟਰੀ ਕਿਹੜੇ ਡਿਪਾਰਟਮੈਂਟ ਵੱਲੋਂ?
ਸਰ, ਉਹ ਸਾਹਿਬ ਬੁਲਾਉਂਦੇ ਆ ਉਹਦੇ।
ਚੱਲਦੇ ਆ ਸਾਹਿਬ ਵੱਲੋਂ। ਤੁਹਾਡੇ ਕੋਲ ਕੀ ਪੋਸਟ ਹੈ ਤੁਹਾਡੀ, ਦੱਸੋ।
ਡਾਟਾ ਐਂਟਰੀ ਆਪਰੇਟਰ ਦੀ ਦੱਸ ਤਾਂ ਰਹੀ।
ਹੂੰ, ਅੱਛਾ, ਡਾਟਾ ਕੀ ਕੀ ਕੰਮ ਕਰਨਾ ਹੁੰਦਾ ਤੁਸੀਂ?
ਹਾਂਜੀ ਹਾਂ।
ਜਿਹੜੀ ਅੱਜ ਤੁਹਾਨੂੰ ਦਿਖਾਈ ਹੈ ਗੱਡੀ ਹੈ ਮਰਸੀਡੀਜ਼ ਗੱਡੀ, ਟਾਟਾ ਦੀ ਪਾਸਿੰਗ ਹੋ ਗਈ, ਟਾਟਾ ਦੀ, ਉਹ ਕਿਵੇਂ ਹੋ ਗਈ ਤੇ ਕਦੋਂ ਹੋ ਗਈ?
ਇਹ ਨਾ ਜੋ ਤੁਸੀਂ ਇੱਕ ਦਿਖਾਓ, ਤੁਹਾਡੇ ਹੱਥ 'ਚ ਕਾਗਜ਼ ਹੈ।
ਇੱਕ ਗੱਡੀ ਜਿਹੜੀ ਤੁਸੀਂ ਲੈ ਕੇ ਆਏ ਹੋ ਇਕੱਤੀ ਇਕੱਤੀ ਹੈ, ਪੀ ਬੀ ਤਰਤਾਲੀ ਡੀ ਇਕੱਤੀ ਇਕੱਤੀ, ਇਹ ਸਨ ਦੋ ਹਜ਼ਾਰ ਇੱਕੀ ਦੇ ਵਿੱਚ ਬੈਕਲੌਗ ਪਿਆ ਵੇ ਔਰ ਬੈਕਲੌਗ ਗਲਤ ਹੈਗਾ ਜੋ, ਪਰ ਰਿਕਾਰਡ ਦੇਖ ਰਹੇ ਹਾਂ। ਉਸ ਤੋਂ ਬਾਅਦ ਤਿੰਨ ਵਾਰੀ ਇਹਦੀ ਕਰੈਕਸ਼ਨ ਕਰਨ ਲਈ, ਠੀਕ ਕਰਨ ਲਈ ਵੀ ਜੋ ਐਕਚੁਅਲੀ ਗੱਡੀ ਟਾਟਾ ਦੀ ਗੱਡੀ ਸੀ, ਉਹਦੇ ਵਾਸਤੇ ਹੀ ਸਟੇਟ ਨੂੰ ਲਿਖਿਆ ਹੋਇਆ ਹੈ ਜੋ ਮੇਰੇ ਪ੍ਰੀਡੀਸੈਸਰ ਨੇ, ਇਹ ਦਸ ਸਤੰਬਰ ਦੋ ਹਜ਼ਾਰ ਇੱਕੀ ਨੂੰ, ਵੀਹ ਸਤੰਬਰ ਵੀ ਦੋ ਹਜ਼ਾਰ ਇੱਕੀ ਨੂੰ, ਉਸ ਤੋਂ ਬਾਅਦ ਸ਼ਾਇਦ ਅਕਤੂਬਰ ਨੂੰ ਵੀ ਕਿਤੇ ਲਿਖਿਆ, ਦੋ ਤਿੰਨ ਵਾਰੀ ਇਹਨਾਂ ਨੇ ਲਿਖਿਆ ਹੋਇਆ ਠੀਕ ਕਰਨ ਨੂੰ। ਕਿਉਂ ਨਹੀਂ ਹੋਇਆ ਉਹ ਮੈਂ ਚੈੱਕ ਕਰਾ ਕੇ ਸਟੇਟ ਐਡਮਿਨ ਨਾਲ ਟਾਈ ਅਪ ਕਰਕੇ ਦੇਖ ਲੈਂਦਾ ਹਾਂ। ਜੇ ਵਾਕਈ ਇਹ ਨੋਇੰਗਲੀ ਕੀਤਾ ਗਿਆ ਤੇ ਬਹੁਤ ਗਲਤ ਗੱਲ ਹੈ, ਪਰ ਨੋਇੰਗਲੀ ਇਸ ਕਰਕੇ ਨਹੀਂ ਲੱਗਦਾ, ਜੇ ਨੋਇੰਗਲੀ ਕੀਤਾ ਤਾਂ ਫਿਰ ਬਾਅਦ ਚੋਂ ਲਿਖਿਆ ਨਹੀਂ ਸੀ ਜਾਣਾ ਚਾਹੀਦਾ। ਜੇ ਬਾਅਦ ਚੋਂ ਲਿਖ ਕੇ ਭੇਜਿਆ ਨੂੰ ਰੈਕਟੀਫਾਈ ਕਰਨ ਵੀ ਇਹ ਗਲਤ ਸਾਡੇ ਕੋਲ ਹੋ ਗਿਆ, ਤੇ ਚਲੋ ਕੰਮ ਕਰਦੇ ਬੰਦੇ ਕੋਲ ਗਲਤੀ ਨੇ, ਬੋਨਾਫਾਈਡ ਗਲਤੀ ਮਨਜ਼ੂਰ ਹੈ, ਐਕਸੈਪਟੇਬਲ ਹੁੰਦੀ ਹੈ, ਕੰਮ ਕਰਦੇ ਬੰਦੇ ਕੋਲ ਗਲਤੀ ਹੋਣੀ, ਮੈਲਾਫਾਈਡ ਨਹੀਂ ਹੋਣੀ ਚਾਹੀਦੀ। ਸੋ ਇਹਦੀ ਵੈਰੀਫਾਈ ਕਰਾਵਾਂਗੇ ਬਕਾਇਦਾ, ਜੇ ਵਾਕਈ ਇਹ ਕੋਈ ਗਲਤ ਹੈਗਾ ਤੇ ਕਾਰਵਾਈ ਕਰੇ। ਸਟੇਟ ਐਡਮਿਨ ਕੋਈ ਵੀ ਮੈਂ ਵੈਰੀਫਾਈ ਕਰਾ ਲੈਣਾ ਉੱਥੇ ਲਿਖ ਕੇ ਵੀ ਇਹ ਹੁਣ ਤੱਕ ਠੀਕ ਨਾ ਹੋਣ ਦੇ ਕੀ ਕਾਰਨ ਹੈ, ਰਿਕੁਐਸਟ ਦੁਬਾਰਾ ਭੇਜ ਦਿੰਦਾ ਇੱਕ ਵਾਰੀ।
ਇੱਕ ਤੁਹਾਡੇ ਇਲਾਕੇ ਦੇ ਲੋਕ ਬਹੁਤ ਰੌਲਾ ਪਾਉਂਦੇ, ਕੋਈ ਲੱਕੀ ਨਾਮ ਦਾ ਤੁਹਾਡਾ ਇੱਥੇ ਮੁਲਾਜ਼ਮ ਹੈ ਜਿਹੜਾ ਕਾਰਪੋਰੇਸ਼ਨ ਹੈ, ਜਿਹੜਾ ਖੁਦ ਕਹਿੰਦਾ ਕਾਰਪੋਰੇਸ਼ਨ ਨੇ ਭੇਜਿਆ ਹੋਇਆ,
ਮੇਰੇ ਕੋਲ ਕਾਰਪੋਰੇਸ਼ਨ ਦੋ ਕਮੇਟੀ ਦੋ ਬੰਦੇ ਨੇ, ਇੱਕ ਪਰਵੇਜ਼ ਇੱਕ ਲੱਕੀ ਹੈਗਾ, ਉਹ ਮੇਰੇ ਤੋਂ ਪਹਿਲਾਂ ਮੇਰੇ ਤੋਂ ਪਹਿਲਾਂ ਚੱਲ ਰਹੇ ਨੇ।
ਉਹ ਕੀ ਕੀ ਕੰਮ ਕੀ ਕੰਮ ਕਰ ਸਕਦੇ ਜੀ? ਉਹਨਾਂ ਕੋਲ ਕੀ ਅਧਿਕਾਰ ਖੇਤਰ, ਕਿਹੜਾ ਕਿਹੜਾ ਕੰਮ ਕਰ
ਦਫ਼ਤਰਾਂ ਜੇ ਕੋਈ ਵਾਧੂ ਕੰਮ ਉਹੀ ਕਰਾਉਂਦੇ, ਸਾਰੇ ਦਫ਼ਤਰਾਂ 'ਚ ਕੰਮ ਚੱਲਦਾ, ਇਲੈਕਸ਼ਨ ਦਾ ਕੰਮ ਵੀ ਕਰਾਉਂਦੇ ਆ, ਕਿਤੇ ਟਰਾਂਸਪੋਰਟ ਦਾ ਕੰਮ, ਸਾਰੇ ਕੰਮ ਕਰਾਉਂਦੇ ਜਿੱਥੇ ਕਿਤੇ ਲੋੜ ਪੈਂਦੀ।
ਇੱਕ ਉੱਤੇ ਦੋਸ਼ ਲੱਗਦਾ ਜਿੰਨੇ ਮਾਛੀਵਾੜਾ ਸਾਹਿਬ ਦੇ ਇੱਧਰ ਦੇ ਏਜੰਟਾਂ ਦੇ ਕੰਮ ਉਹ ਇਕੱਲਾ ਕਰਦਾ ਤੇ ਪੰਜ ਸੌ ਬਾਰਾਂ ਐਂਟਰੀ ਆਰਸੀ ਦਾ ਲੈ ਰਿਹਾ, ਰੇਟ ਤੈਅ ਆ ਉਹਦਾ, ਇਹ ਤੁਹਾਡੀ ਨੌਲੇਜ ਹੈ?
ਜਿਹੜਾ ਬੰਦਾ ਦਿੰਦਾ ਉਹਨੂੰ ਫੜਾਓ, ਵਿਜੀਲੈਂਸ ਨੂੰ ਕਹੋ ਉਹਨੂੰ ਫੜ ਕੇ ਚੱਕ ਕੇ ਲੈ ਕੇ ਜਾਣ, ਛਿੱਤਰ ਮਾਰਨ ਉਹਨੂੰ।
ਮਤਲਬ ਦਿੰਦੇ ਨੂੰ ਫੜ ਲਓ, ਲੈਂਦੇ ਤੇ ਤੁਸੀਂ ਨਹੀਂ ਕਰੋ, ਤੁਸੀਂ ਜਾਂਚ ਕਰੋ।
ਨਹੀਂ, ਮੈਂ ਕਹਿੰਦਾ ਮੈਂ ਦੇਣਾ ਲੈਣਾ ਦੋਵੇਂ ਗੁਨਾਹ ਨੇ, ਨਹੀਂ ਕੋਈ ਲੈਂਦਾ, ਜੇ ਫਿਰ ਵੀ ਤੁਹਾਡੇ ਧਿਆਨ ਚ ਆਉਂਦਾ ਕੋਈ ਦਿੰਦਾ ਹੋਵੇ ਤਾਂ ਵਿਜੀਲੈਂਸ ਲਿਖ ਕੇ ਦਿਓ,
ਤੁਹਾਡੇ ਸਟਾਫ ਦੇ ਮੈਂਬਰ ਤੇ ਦੋਸ਼ ਲੱਗੇ, ਤੁਸੀਂ ਇਨਕੁਆਇਰੀ ਕਰਾਓਗੇ?
ਮੈਨੂੰ ਲਿਖ ਕੇ ਦਿਓ ਕਿਹੜਾ ਬੰਦਾ। ਜ਼ਬਾਨੀ ਦੋਸ਼ ਲਾ ਰਹੇ ਤੁਸੀਂ, ਮੈਨੂੰ ਅੱਜ ਤੱਕ ਲਿਖ ਕੇ ਕਿਸੇ ਨੇ ਦਿੱਤਾ ਨਹੀਂਗਾ, ਤੁਸੀਂ ਕਹਿ ਰਹੇ ਹੋ। ਮੈਨੂੰ ਲਿਖ ਕੇ ਦਿਓ ਨਾ ਫਲਾਣਾ ਬੰਦੇ ਨੇ, ਕੋਈ ਆ ਕੇ ਲਿਖ ਕੇ ਦੇਵੇ ਵੀ ਆਹ ਬੰਦਾ ਲੈਂਦਾ ਪੈਸੇ, ਡੈਫੀਨੇਟ ਇਨਕੁਆਰੀ ਹੋਏਗੀ।
ਇੱਕ ਇੱਥੇ ਦੋਸ਼ ਲੱਗਦਾ ਵੀ ਤਿੰਨ ਆਈਡੀਆਂ ਇਕੱਲਾ ਹੀ ਬੰਦਾ ਚਲਾ ਰਿਹਾ ਜੀ।
I D password ਨਾਲ ਹੁੰਦੀ ਹੈ, ਮੈਂ ਕਰਾਵਾਂਗਾ, ਕਲਰਕ ਕਰੇਗਾ, ਜਿਹੜਾ ਵੀ ਕਰੇਗਾ। ਤਿੰਨ ਆਈਡੀਆਂ ਨਹੀਂ ਹੁੰਦੇ ਵੈਸੇ, ਦੋ ਆਈਡੀਆਂ ਨੇ, ਤਿੰਨ ਹੁੰਦੇ ਹੀ ਨਹੀਂ ਗਿਆ। ਤੁਹਾਨੂੰ ਤੀਜੀ ਆਈਡੀ ਪਤਾ ਨਹੀਂ ਕਿੱਥੋਂ ਆ ਗਈ, ਤੁਹਾਨੂੰ ਤੁਹਾਨੂੰ ਇਨਫੋਰਮੇਸ਼ਨ ਕਿੰਨੇ, ਤੁਹਾਡਾ ਸੋਰਸ ਗਲਤ ਹੈਗਾ। ਆਈਡੀ ਹਮੇਸ਼ਾ ਕਲਰਕ ਦੀ ਹੁੰਦੀ ਤੇ ਐਸਡੀਐਮ ਦੀ ਹੁੰਦੀ, ਤਿੰਨ ਆਈਡੀਆਂ ਕਦੇ ਵੀ ਨਹੀਂ ਹੁੰਦੀਆਂ ਹੈਗੀਆਂ।
ਡਾਟਾ ਆਪਰੇਟਰ ਦੀ ਨਹੀਂ?
ਡਾਟਾ ਆਪਰੇਟਰ ਫਿਰ ਡਾਟਾ ਆਪਰੇਟਰ ਸਾਡੇ ਕੋਲ ਨਹੀਂ ਹੈਗੀ, ਦੋ ਆਈਡੀਆਂ ਹੈਗੀਆਂ। ਉਹ ਆਪਣੀ ਆਈਡੀ ਜਿਹੜਾ ਪਾਸਵਰਡ ਬੇਸ ਹੈਗੀ ਹੈ, ਓ ਟੀ ਪੀ ਆਂਦਾ, ਓ ਟੀ ਪੀ ਨਾਲ ਚੱਲਦੀ, ਜਸਟ ਲਾਈਕ ਜਿਵੇਂ ਬੈਂਕ ਦਾ ਅਕਾਊਂਟ ਚੱਲਦਾ ਨਾ, ਉੱਦਾਂ ਹੀ ਚੱਲਦੀ।
ਐਸਡੀਐਮ ਆਫਿਸ ਦੇ ਬਾਹਰ ਕੁਝ ਬਜ਼ੁਰਗ ਵੀ ਬੈਠੇ ਆ, ਗੱਲਬਾਤ ਕਰਦੇ ਆ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਜੀ, ਪਿੰਡ ਸ਼ਮਸ਼ਪੁਰ ਜੀ।
ਕਿਹੜੇ ਪਿੰਡ ਹੈ ਤੁਹਾਡਾ? ਕੀ ਕੰਮ ਆ ਜਾਓ?
ਇਹ ਆਪਣੇ ਨਿਸ਼ਾਨਦੀ ਦੀ ਨਕਲ ਸੀਗੀ ਜੀ, ਉਹ ਹੋਈ ਨੂੰ ਪਿਛਲੇ ਮਹੀਨੇ ਦੀ ਪੰਜ ਪੰਜ ਤਰੀਕ ਛੇਵੇਂ ਮਹੀਨੇ ਦੀ
ਨਹੀਂ ਮਿਲੇ ਹੋ ਐਸਡੀਐਮ ਸਾਹਿਬ ਨੂੰ, ਅਫਸਰਾਂ ਨੂੰ ਮਿਲੇ ਹੋ, ਕੀ ਕਹਿੰਦੇ?
ਆਏ ਸੀਗੇ ਜੀ। ਪੰਦਰਾਂ ਦਿਨ ਪਹਿਲਾਂ ਉਹਨਾਂ ਨੇ ਪਟਵਾਰੀ ਸਾਹਿਬ ਨੇ ਨਕਲ ਗਲਤ ਬਣਾ ਕੇ ਦਿੱਤੀ, ਇਹਨਾਂ ਨੇ ਦੁਬਾਰਾ ਵਾਪਸ ਭੇਜੀ ਤੇ ਦੁਬਾਰਾ ਹੁਣ ਅੱਜ ਫਿਰ ਮਿਲਦੇ ਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਫਟਾਫਟ ਕੰਮ ਹੋਣਗੇ, ਖੱਜਲ ਖੁਆਰੀ ਨੂੰ ਕਿੰਨਾ ਕੁ ਇੱਥੇ ਕੰਮ ਹੁੰਦਾ ਹੈ?
ਹੁਣ ਬੈਠੇ ਆ ਜੀ, ਦੇਖ ਲਓ ਤੁਹਾਡੇ ਸਾਹਮਣੇ ਮਹੀਨੇ ਦਾ।
ਜਿੰਨੇ ਕੰਮ ਹੁੰਦੇ ਨੇ ਗਲਤ, ਜਿੰਨੇ ਕੰਮ ਹੁੰਦੇ ਨੇ ਜੀ ਗਲਤ ਹੀ ਹੁੰਦੇ ਨੇ। ਪੈਸੇ ਲੈ ਕੇ ਤਹਿਸੀਲ ਵਾਲਿਆਂ ਨੇ ਗਲਤ ਨਾਪ ਕਰਕੇ ਅ, ਪੋਲਟਰੀ ਫਾਰਮ ਸਾਡੇ ਪਿੰਡ ਦੇ ਨਾਲ ਬਣ ਰਿਹਾ ਚਾਰ ਸਾਢੇ ਚਾਰ ਸੌ ਕਿਲੋਮੀਟਰ ਦੇ ਅ, ਚਾਰ ਮੀਟਰ ਤੇ, ਪੰਜ ਸੌ ਮੀਟਰ ਦੇ ਦਾਇਰੇ ਤੋਂ ਉਹਨਾਂ ਨੇ ਲਿਖਤਾ ਬਾਹਰ ਆ।
ਜੋ ਪੰਜ ਸੌ ਮੀਟਰ ਦੇ ਦਾਇਰੇ ਤੋਂ
ਅੱਛਾ ਜੀ, ਕਿਹਨਾਂ ਨੇ ਲਿਖਤਾ?
ਪਟਵਾਰੀ ਨੇ ਜੀ।
ਫਿਰ ਤੁਸੀਂ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਕਰੀ ਦੀ, ਆਏ ਜੀ ਅਸੀਂ ਐਸਡੀਐਮ ਸਾਹਿਬ ਕੋਲ।
ਦੁਬਾਰਾ ਉਹਨਾਂ ਨੇ ਮਿਣਤੀ ਕਰਵਾਈ ਆ ਜੀ,
ਦੁਬਾਰਾ ਸਾਨੂੰ ਹੁਣ ਮਿਣਤੀ ਕਰਾਈ, ਉਹ ਸਾਨੂੰ ਰਿਪੋਰਟ ਨਹੀਂ ਮਿਲ ਰਹੀ ਹੈ।
ਉਹ ਰਿਪੋਰਟ ਨਹੀਂ ਮਿਲ ਰਹੀ ਹੁਣ।
ਕਿੰਨੇ ਦਿਨ ਤੋਂ ਰਿਪੋਰਟ ਲਈ ਫਿਰ ਰਹੇ ਹੋ?
ਅਹ ਮਹੀਨਾ ਹੋ ਗਿਆ ਜੀ, ਪੰਜ ਤਰੀਕ ਛੇਵੇਂ ਮਹੀਨੇ ਦੀ।
ਪੰਜ ਦਿਨ।
ਤੁਸੀਂ ਵੀ ਬਾਬਾ ਜੀ ਉਸੇ ਪਿੰਡ ਤੋਂ?
ਹਾਂਜੀ ਹਾਂਜੀ, ਉਸੇ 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 ਹਾਂ, ਇੱਕ ਉਸੇ ਕੰਮ ਆ ਜੀ, ਇੱਕੋ ਹੀ ਕੰਮ ਹੈ ਸਾਡਾ।
ਇਹ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਆ ਜਿਹੜੇ ਐਸਡੀਐਮ ਆਫਿਸ ਤੇ ਇੱਕ ਮਹੀਨੇ ਤੋਂ ਇੱਥੇ ਖੱਜਲ ਖਵਾਰ ਹੋ ਰਹੇ ਆ। ਕਦੇ ਪਟਵਾਰੀ ਗਲਤ ਰਿਪੋਰਟ ਬਣਾ ਦਿੰਦਾ, ਕਦੇ ਸਾਹਿਬ ਕੋਲ ਚੱਲ ਜਾਂਦੀ ਹੈ, ਫਿਰ ਪਟਵਾਰੀ ਕੋਲ ਆ ਜਾਂਦੇ ਆ, ਫਿਰ ਸਾਹਿਬ ਕੋਲ ਚੱਲ ਜਾਂਦੇ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਦਿੰਦੇ ਆ ਕਿ ਸਾਡੇ ਦਫ਼ਤਰਾਂ ਦੇ ਵਿੱਚ ਅਸੀਂ ਆਨਲਾਈਨ ਕਰਤਾ, ਕਿਸੇ ਦੀ ਖੱਜਲ ਖਵਾਰੀ ਨਹੀਂ ਹੋਣੀ। ਤੁਸੀਂ ਰਾਏਕੋਟ ਐਸਡੀਐਮ ਆਫਿਸ ਦੇ ਵਿੱਚ ਦੇਖਿਆ ਸੀ ਕਿਵੇਂ ਭ੍ਰਿਸ਼ਟਾਚਾਰ ਦਾ ਅੱਡਾ ਸੀ। ਪੰਜਾਬ ਦਾ ਹਰ ਐਸਡੀਐਮ ਆਫਿਸ ਆ ਜਿਹੜਾ ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ। ਇਹਨਾਂ ਨੇ ਪ੍ਰਾਈਵੇਟ ਕਰਿੰਦੇ ਰੱਖੇ ਹੋਏ ਨੇ ਜਿਹੜੇ ਸ਼ਰੇਆਮ ਲੋਕਾਂ ਦੀ ਲੁੱਟ ਕਰ ਰਹੇ ਨੇ। ਤੇ ਲੱਕੀ ਨਾਮ ਦਾ ਇੱਥੇ ਜਿਹੜਾ ਮੁੰਡਾ ਜਿਹੜਾ ਕਾਰਪੋਰੇਸ਼ਨ ਨੇ ਭੇਜਿਆ ਹੋਇਆ, ਰੇਟ ਤੈਅ ਹੈ, ਪ੍ਰੂਫ ਨੇ ਸਾਰਿਆਂ ਕੋਲ, ਉਹਨੇ ਸਾਰਾ ਇਲਾਕੇ ਨੂੰ ਪਤਾ ਕਿ ਉਹਨੇ ਇੱਥੇ ਸਾਰਾ ਧੰਦਲੀਆਂ ਕਰਦਾ, ਲੋਕਾਂ ਤੋਂ ਪੈਸੇ ਲੈਂਦਾ, ਰਿਸ਼ਵਤਾਂ ਲੈਂਦਾ, ਪਰ ਨਾ ਐਸਡੀਐਮ ਸਾਹਿਬ ਨੂੰ ਪਤਾ, ਨਾ ਸੀਨੀਅਰ ਅਧਿਕਾਰੀਆਂ ਨੂੰ ਪਤਾ, ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਹੀ ਹੋਣਾ ਕੀ ਹੈ।